ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਨਵੀਂ ਕਿਤਾਬ ਅੱਖੀਂ ਦੇਖਿਆ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਅਤੇ ਫੌਜ। ਇਹ ਕਿਤਾਬ ਇੱਕ ਅੰਗਰੇਜ਼ ਲੇਖਕ ਵੱਲੋਂ ਲਿਖੀ ਗਈ ਹੈ ਜਿਸ ਦਾ ਨਾਮ ਵਿਲੀਅਮ ਜੀ ਆਸਬੋਰਨ ਹੈ ਅਤੇ ਇਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਜੀ ਵੱਲੋਂ ਕੀਤਾ ਗਿਆ ਹੈ। ਇਹ ਅੰਗਰੇਜ਼ ਲੇਖਕ ਜੋ ਮਹਾਰਾਜਾ ਰਣਜੀਤ ਸਿੰਘ ਦੇ ਮਹਿਲਾਂ ਵਿੱਚ ਅੰਗਰੇਜ਼ਾਂ ਦਾ ਦੂਤ ਬਣ ਕੇ ਆਇਆ, ਅੰਗਰੇਜ਼ਾਂ ਦੀ ਖਾਲਸਾ ਰਾਜ ਨਾਲ ਸੰਧੀ ਕਰਾਉਣ ਲਈ ਉੱਥੇ ਆਇਆ ਸੀ ਅਤੇ ਉਸਨੇ ਜੋ ਯਤਨ ਕੀਤੇ ਖਾਲਸਾ ਰਾਜ ਨਾਲ ਸੰਧੀ ਕਰਨ ਦੇ, ਉਹ ਵੀ ਉਹਨੇ ਬਿਆਨ ਕੀਤੇ ਹਨ ਅਤੇ ਉਸਨੇ ਜੋ ਵੀ ਆਪਣੀਆਂ ਅੱਖਾਂ ਨਾਲ ਮਹਾਰਾਜਾ ਦੇ ਦਰਬਾਰ ਵਿੱਚ ਉਹਨਾਂ ਦਾ ਰਾਜ ਭਾਗ, ਰਾਜ ਕਰਨ ਦਾ ਢੰਗ, ਉਹਨਾਂ ਦੀਆਂ ਫੌਜਾਂ, ਉਹਨਾਂ ਦੇ ਘੋੜੇ, ਉਹਨਾਂ ਦਾ ਹਰੇਕ ਪ੍ਰਕਾਰ ਦੇ ਉਹ ਕੰਮ ਕਾਜ ਜੋ ਉਸਨੇ ਆਪਣੀਆਂ ਅੱਖਾਂ ਨਾਲ ਵੇਖੇ, ਉਸਨੇ ਇੱਕ ਡਾਇਰੀ ਵਿੱਚ ਕਲਮਬੰਦ ਕੀਤੇ ਅਤੇ ਉਸ ਤੋਂ ਬਾਅਦ ਉਸਨੇ ਉਸ ਡਾਇਰੀ ਨੂੰ ਇੱਕ ਕਿਤਾਬ ਦਾ ਰੂਪ ਦਿੱਤਾ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਸਾਡਾ ਵਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ ਅਤੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਪੁਰਖਿਆਂ ਨੇ, ਸਾਡੇ ਵੱਡੇ ਵਡੇਰਿਆਂ ਨੇ ਕਿੱਦਾਂ ਖਾਲਸਾ ਰਾਜ ਕਾਇਮ ਕੀਤਾ ਸੀ ਅਤੇ ਕਿੱਦਾਂ ਰਾਜ ਭਾਗ, ਕਿੱਦਾਂ ਰਾਜ ਚਲਾਉਂਦੇ ਸੀ, ਕਿੱਦਾਂ ਆਪਣਾ ਖਾਲਸਾ ਰਾਜ ਕਾਇਮ ਕੀਤਾ ਸੀ ਉਹਨਾਂ। ਕਾਫੀ ਦਿਨਾਂ ਤੋਂ ਆਪ ਜੀ ਨਾਲ ਇਸ ਕਿਤਾਬ ਦੇ ਅਧਿਆਇ ਸਾਂਝੇ ਕਰ ਰਹੇ ਹਾਂ। ਪਿਛਲੇ ਅਧਿਆਇ ਸੁਣਨ ਲਈ ਸਾਡੇ ਚੈਨਲ ਤੇ ਜਾ ਕੇ ਪਹਿਲੀਆਂ ਵੀਡੀਓ ਸੁਣ ਸਕਦੇ ਹੋ ਅਤੇ ਲੜੀਵਾਰ ਇਸ ਇਸ ਇਤਿਹਾਸ ਨਾਲ ਜੁੜ ਸਕਦੇ ਹੋ। ਇਤਿਹਾਸ ਸ਼ੁਰੂ ਕਰਦੇ ਹਾਂ ਅੱਗੇ। ਮਹਾਰਾਜੇ ਦੀ ਫੌਜ। ਇਕੱਤੀ ਮਈ ਫਕੀਰ ਅਜੀਜ਼ੁਦੀਨ ਨੇ ਮੈਨੂੰ ਸੂਚਨਾ ਦਿੱਤੀ ਕਿ ਮਹਾਰਾਜਾ ਸਾਹਿਬ ਅੱਜ ਸਵੇਰੇ ਆਪਣੇ ਮਹਿਲ ਵਿੱਚ ਸਾਡੇ ਵਫਦ ਨੂੰ ਮਿਲਣਗੇ ਅਤੇ ਗਵਰਨਰ ਜਨਰਲ ਲਾਰਡ ਆਕਲੈਂਡ ਦੁਆਰਾ ਭੇਜਿਆ ਹੋਇਆ ਖੱਤ ਸੁਣਨਗੇ। ਅਸੀਂ ਠੀਕ ਨੌ ਵਜੇ ਮਹਾਰਾਜੇ ਦੇ ਮਹਿਲ ਲਈ ਰਵਾਨਾ ਹੋਏ ਅਤੇ ਉੱਥੇ ਜਾ ਕੇ ਅਸੀਂ ਵੇਖਿਆ ਕਿ ਮਹਾਰਾਜਾ ਉਸੇ ਤਰ੍ਹਾਂ ਹੀ ਸਿੰਘਾਸਨ ਤੇ ਬਿਰਾਜਮਾਨ ਸੀ ਜਿਵੇਂ ਅਸੀਂ ਪਿਛਲੀ ਵਾਰ ਦੇਖਿਆ ਸੀ। ਕੁਝ ਰਸਮੀ ਗੱਲਾਂ ਬਾਤਾਂ ਤੋਂ ਬਾਅਦ ਮਹਾਰਾਜਾ ਆਪਣੇ ਨਿੱਜੀ ਕਮਰੇ ਵਿੱਚ ਚਲਾ ਗਿਆ। ਕੁਝ ਪਲਾਂ ਬਾਅਦ ਸਾਨੂੰ ਮਹਾਰਾਜੇ ਦੇ ਨਿੱਜੀ ਕਮਰੇ ਵਿੱਚ ਲਿਜਾਇਆ ਗਿਆ। ਮਹਾਰਾਜਾ ਚਾਂਦੀ ਦੀ ਇੱਕ ਕੁਰਸੀ ਤੇ ਬੈਠਾ ਹੋਇਆ ਸੀ। ਨਾਲ ਦੀ ਕੁਰਸੀ ਤੇ ਹੀਰਾ ਸਿੰਘ ਬੈਠਾ ਸੀ। ਵਜ਼ੀਰ ਧਿਆਨ ਸਿੰਘ ਮਹਾਰਾਜੇ ਦੀ ਕੁਰਸੀ ਦੇ ਪਿੱਛੇ ਖਲੋਤਾ ਸੀ। ਰਾਜਾ ਗੋਬਿੰਦ ਦਾਸ ਲੁਧਿਆਣਾ ਦੇ ਬ੍ਰਿਟਿਸ਼ ਦਰਬਾਰ ਵਿੱਚ ਮਹਾਰਾਜੇ ਦਾ ਪ੍ਰਤੀਨਿਧੀ ਫਕੀਰ ਅਜੀਜ਼ੁਦੀਨ ਅਤੇ ਸਰਦਾਰ ਲਹਿਣਾ ਸਿੰਘ ਮਹਾਰਾਜੇ ਦੇ ਪੈਰਾਂ ਵਿੱਚ ਬੈਠੇ ਸਨ। ਗਵਰਨਰ ਜਨਰਲ ਦਾ ਖੱਤ ਮਿਸਟਰ ਮੈਕਨੋਟਨ ਦੁਆਰਾ ਪੜ੍ਹ ਕੇ ਸੁਣਾਇਆ ਗਿਆ। ਉਸਨੇ ਖੱਤ ਦੇ ਉਸ ਹਿੱਸੇ ਨੂੰ ਵਿਸਤਾਰ ਨਾਲ ਮਹਾਰਾਜੇ ਨੂੰ ਸਮਝਾਇਆ ਜਿਸ ਵਿੱਚ ਦੱਸਿਆ ਗਿਆ ਸੀ।
ਕਿ ਅੰਗਰੇਜ਼ ਹਕੂਮਤ ਦੀ ਮਦਦ ਨਾਲ ਸ਼ਾਹ ਸ਼ੁਜਾ ਕਾਬੁਲ ਦੇ ਤਖ਼ਤ ਤੇ ਬੈਠ ਗਿਆ ਹੈ। ਮੈਕਨੋਟਨ ਨੇ ਮਹਾਰਾਜੇ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਜੇਕਰ ਮਹਾਰਾਜਾ ਆਪਣੀ ਤਰਫੋਂ ਕੋਈ ਫੌਜੀ ਕਾਰਵਾਈ ਕਰਨ ਦਾ ਇੱਛੁਕ ਹੈ ਤਾਂ ਅੰਗਰੇਜ਼ ਹਕੂਮਤ ਉਸ ਨੂੰ ਅਜਿਹਾ ਕਰਨ ਤੋਂ ਨਹੀਂ ਰੋਕੇਗੀ। ਦੂਜਾ ਰਸਤਾ ਇਹ ਸੀ ਕਿ ਅੰਗਰੇਜ਼ ਫੌਜ ਦੇ ਨਾਲ ਰਾਜਾ ਧਿਆਨ ਸਿੰਘ ਦੀ ਕਮਾਨ ਹੇਠ ਸਿੱਖ ਫੌਜ ਵੀ ਕਾਬੁਲ ਜਾਵੇ ਅਤੇ ਉੱਥੇ ਸ਼ਾਂਤੀ ਵਿਵਸਥਾ ਕਾਇਮ ਕਰੇ। ਮਹਾਰਾਜੇ ਨੇ ਦੋਵਾਂ ਸੁਝਾਵਾਂ ਬਾਰੇ ਕੋਈ ਸਪਸ਼ਟ ਟਿੱਪਣੀ ਨਾ ਦਿੱਤੀ, ਬਸ ਆਪਣਾ ਸਿਰ ਹਿਲਾਇਆ, ਜਿਸ ਤੋਂ ਸਪਸ਼ਟ ਹੁੰਦਾ ਸੀ ਕਿ ਉਹ ਅੰਗਰੇਜ਼ਾਂ ਨਾਲ ਸਾਂਝੀ ਫੌਜ ਭੇਜਣ ਦੇ ਹੱਕ ਵਿੱਚ ਨਹੀਂ ਸੀ। ਸਾਡੀ ਉਮੀਦ ਤੋਂ ਉਲਟ ਮਹਾਰਾਜੇ ਨੇ ਅੰਗਰੇਜ਼ ਹਕੂਮਤ ਵੱਲੋਂ ਉਠਾਏ ਇਸ ਕਦਮ ਨੂੰ ਖੁੱਲ੍ਹੇ ਦਿਲ ਨਾਲ ਸਵੀਕਾਰ ਲਿਆ। ਤਕਰੀਬਨ ਦੋ ਘੰਟੇ ਦੀ ਗੱਲਬਾਤ ਤੋਂ ਬਾਅਦ ਅਸੀਂ ਮਹਾਰਾਜੇ ਤੋਂ ਵਿਦਾ ਲਈ। ਅਸੀਂ ਇੱਕ ਵਾਰ ਝਿਜਕ ਲਾਹ ਕੇ ਸਾਡੇ ਵਫ਼ਦ ਦੇ ਆਉਣ ਦੇ ਮਕਸਦ ਬਾਰੇ ਵੱਡੀ ਗੱਲ ਕਰ ਲਈ ਸੀ। ਸਾਨੂੰ ਉਮੀਦ ਸੀ ਕਿ ਸਾਡਾ ਵਫ਼ਦ ਹੁਣ ਇੱਥੇ ਵਧੇਰੇ ਲੰਮੇ ਸਮੇਂ ਤੱਕ ਨਹੀਂ ਰੁਕੇਗਾ। ਮੈਨੂੰ ਡਰ ਸੀ ਕਿ ਮਹਾਰਾਜਾ ਸਾਨੂੰ ਇਸ ਮੁੱਦੇ ਤੇ ਓਨਾ ਸਹਿਯੋਗ ਨਹੀਂ ਦੇਵੇਗਾ ਜਿੰਨੇ ਦੀ ਅਸੀਂ ਉਸ ਤੋਂ ਆਸ ਲਾਈ ਬੈਠੇ ਸਾਂ। ਸ਼ਾਇਦ ਉਹ ਆਪਣੇ ਇਲਾਕੇ ਵਿੱਚ ਦੀ ਅੰਗਰੇਜ਼ ਫੌਜ ਨੂੰ ਲਾਂਘੇ ਦੀ ਇਜਾਜ਼ਤ ਵੀ ਨਾ ਦੇਵੇ। ਉਸ ਦੀ ਦੋਸਤ ਮੁਹੰਮਦ ਪ੍ਰਤੀ ਨਫ਼ਰਤ ਅਤੇ ਉਸ ਨੂੰ ਉਸ ਦੇ ਇਲਾਕੇ ਤੋਂ ਕੱਢ ਕੱਢ ਸੁੱਟਣ ਦੀ ਇੱਛਾ ਤਾਂ ਭਾਵੇਂ ਅਸਰ ਕਰ ਜਾਵੇ। ਮੈਨੂੰ ਸ਼ੱਕ ਸੀ ਕਿ ਹੁਣ ਤਾਂ ਉਹ ਬੜਾ ਸੁਹਿਰਦ ਨਜ਼ਰ ਆਉਂਦਾ ਹੈ, ਪਰ ਐਕਸ਼ਨ ਕਰਨ ਦੇ ਐਨ ਮੌਕੇ ਤੇ ਕੋਈ ਨਾ ਕੋਈ ਬਹਾਨਾ ਕੱਢ ਮਾਰੇਗਾ। ਸਾਡੇ ਉੱਥੋਂ ਵਿਦਾ ਹੋਣ ਤੋਂ ਬਾਅਦ ਸਾਰੇ ਸਰਦਾਰ ਮਹਾਰਾਜੇ ਨੂੰ ਇਸ ਗੱਲ ਲਈ ਸਹਿਮਤ ਕਰਨ ਦਾ ਯਤਨ ਕਰਨ ਲੱਗੇ ਕਿ ਉਹ ਅੰਗਰੇਜ਼ਾਂ ਨਾਲ ਕੋਈ ਸਹਿਯੋਗ ਨਾ ਕਰੇ, ਸਗੋਂ ਜੋ ਵੀ ਕਾਰਵਾਈ ਕਰਨੀ ਹੈ ਆਪਣੇ ਪੱਧਰ ਤੇ ਕਰੇ। ਉਸ ਨੇ ਸਭ ਦੀ ਗੱਲ ਸੁਣ ਲਈ ਅਤੇ ਇਹ ਕਹਿ ਕੇ ਮਾਮਲਾ ਠੱਪ ਦਿੱਤਾ ਕਿ ਉਹ ਸੋਚੇਗਾ। ਸ਼ਾਮ ਨੂੰ ਫਿਰ ਨਾਚ ਅਤੇ ਸੰਗੀਤ ਦਾ ਰੰਗਾ-ਰੰਗ ਪ੍ਰੋਗਰਾਮ ਹੋਇਆ। ਇੱਕ ਜੂਨ। ਵਾਅਦੇ ਅਨੁਸਾਰ ਇਸ ਸਵੇਰ ਅਸੀਂ ਮਹਾਰਾਜੇ ਕੋਲ ਜਾਣਾ ਸੀ ਅਤੇ ਉਸ ਦੀ ਪੈਦਲ ਸੈਨਾ ਦੀ ਪਰੇਡ ਵੇਖਣੀ ਸੀ। ਅਸੀਂ ਦੇਖਿਆ ਕਿ ਉੱਥੇ ਦੋ ਹਜ਼ਾਰ ਹਥਿਆਰਬੰਦ ਪੈਦਲ ਫੌਜੀ ਸਨ ਅਤੇ ਕੁਝ ਤੋਪਖਾਨੇ ਨਾਲ ਚੱਲਣ ਵਾਲੇ ਪਿਆਦਾ ਸੈਨਿਕ ਵੀ ਸਨ। ਇਹ ਬੜੇ ਤਗੜੇ ਜੁੱਸੇ ਦੇ ਸੈਨਿਕ ਸਨ, ਜਿਨ੍ਹਾਂ ਨੇ ਸਫੇਦ ਪਜਾਮੀਆਂ ਅਤੇ ਸਫੇਦ ਜੈਕਟਾਂ ਪਹਿਨੀਆਂ ਹੋਈਆਂ ਸਨ। ਲੱਕ ਨੂੰ ਕਾਲੇ ਰੰਗ ਦੇ ਕਮਰਕੱਸੇ ਬੰਨ੍ਹੇ ਹੋਏ ਸਨ ਅਤੇ ਸਿਰਾਂ ਉੱਪਰ ਪੀਲੇ ਰੰਗ ਦੀਆਂ ਦਸਤਾਰਾਂ ਸਜਾਈਆਂ ਹੋਈਆਂ ਸਨ।
ਉਹਨਾਂ ਨੇ ਪਰੇਡ ਦੌਰਾਨ ਓਨਾ ਹੀ ਡਿਸਪਲਿਨ ਵਿਖਾਇਆ ਜਿੰਨਾ ਸਾਡੀ ਫੌਜ ਦੇ ਸੈਨਿਕ ਵਿਖਾਉਂਦੇ ਸਨ। ਈਸਟ ਇੰਡੀਆ ਕੰਪਨੀ ਦੀ ਫੌਜ ਵਿੱਚ ਵੀ ਬਹੁਤ ਸਾਰੇ ਸਿੱਖ ਸੈਨਿਕ ਸਨ, ਪਰ ਉਹ ਸਾਡੇ ਵਾਂਗ ਜਾਂ ਦੂਜੇ ਹਿੰਦੁਸਤਾਨੀ ਸੈਨਿਕਾਂ ਵਾਂਗ ਲੋ ਟੋਪ ਹੈਲਮਟ ਪਹਿਨਣ ਨੂੰ ਨਫ਼ਰਤ ਕਰਦੇ ਸਨ। ਉਹਨਾਂ ਨੂੰ ਭਰਤੀ ਕਰਨ ਵੇਲੇ ਹੀ ਇਹ ਤਸੱਲੀ ਦੇਣੀ ਪੈਂਦੀ ਸੀ ਕਿ ਉਹਨਾਂ ਨੂੰ ਟੋਪ ਪਹਿਨਣ ਲਈ ਮਜਬੂਰ ਨਹੀਂ ਕੀਤਾ ਜਾਵੇਗਾ ਅਤੇ ਉਹ ਪਗੜੀ ਬੰਨ੍ਹ ਸਕਣਗੇ। ਮਹਾਰਾਜੇ ਦੀ ਇਸ ਪਰੇਡ ਵਿੱਚ ਤਿੰਨ ਰੈਂਕਾਂ ਦੇ ਸੈਨਿਕ ਸ਼ਾਮਲ ਸਨ। ਉਹ ਫਰੈਂਚ ਸਟਾਈਲ ਵਿੱਚ ਫੌਜੀ ਡਰੰਮ ਦੀ ਤਾਲ ਤੇ ਚੱਲਦੇ ਸਨ। ਉਹ ਬੜੇ ਤਸੱਲੀ ਬਖਸ਼ ਢੰਗ ਨਾਲ ਪਰੇਡ ਕਰ ਰਹੇ ਸਨ। ਉਹ ਬੜੇ ਵਧੀਆ ਨਿਸ਼ਾਨੇਬਾਜ਼ ਸਨ। ਉਹਨਾਂ ਵਰਗਾ ਪੱਕਾ ਨਿਸ਼ਾਨਾ ਲਾਉਣ ਵਾਲੇ ਸਾਡੇ ਫੌਜ ਵਿੱਚ ਵੀ ਘੱਟ ਹੀ ਮਿਲਣਗੇ। ਮਹਾਰਾਜੇ ਦੇ ਇਹਨਾਂ ਪੈਦਲ ਸੈਨਿਕਾਂ ਨੂੰ ਵੀ ਅੰਗਰੇਜ਼ ਫੌਜ ਦੇ ਸੈਨਿਕਾਂ ਜਿੰਨੀ ਹੀ ਤਨਖਾਹ ਮਿਲਦੀ ਸੀ। ਬਸ ਫਰਕ ਸਿਰਫ ਇੰਨਾ ਸੀ ਕਿ ਉਹਨਾਂ ਨੂੰ ਤਨਖਾਹ ਬਕਾਇਦਗੀ ਨਾਲ ਨਹੀਂ ਮਿਲਦੀ ਸੀ। ਕਦੇ ਸਾਲ ਲੰਘ ਜਾਂਦਾ ਸੀ, ਕਦੇ ਦਸ ਮਹੀਨੇ। ਜਦੋਂ ਭੁੱਖੇ ਮਰਨ ਲੱਗਦੇ ਸਨ, ਅਸ ਅਸੰਤੋਸ਼ ਫੈਲ ਜਾਂਦਾ ਸੀ ਅਤੇ ਰਣਜੀਤ ਸਿੰਘ ਨੂੰ ਲੱਗਣ ਲੱਗ ਪੈਂਦਾ ਸੀ ਕਿ ਹੁਣ ਇਹ ਹੋਰ ਸਹਿ ਨਹੀਂ ਸਕਣਗੇ, ਤਾਂ ਉਹ ਉਹਨਾਂ ਦੀ ਜਿੰਨੀ ਤਨਖਾਹ ਬਕਾਇਆ ਹੁੰਦੀ ਸੀ, ਉਹਦਾ ਅੱਧ ਜਾਂ ਇੱਕ ਤਿਹਾਈ ਦੇ ਕੇ ਬਾਕੀ ਬਕਾਇਆ ਛੇਤੀ ਦੇਣ ਦਾ ਵਾਅਦਾ ਕਰ ਲੈਂਦਾ ਸੀ। ਫਿਰ ਵੀ ਉਸ ਦੇ ਸੈਨਿਕ ਬੜੇ ਸਬਰ ਸੰਤੋਖ ਵਾਲੇ ਸਨ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਸਨ। ਗਵਰਨਰ ਜਨਰਲ ਦਾ ਮਿਲਟਰੀ ਸਕੱਤਰ ਹੋਣ ਦੇ ਨਾਤੇ ਮੈਂ ਇਸ ਗੱਲ ਨੋਟ ਕੀਤੀ ਸੀ ਕਿ ਅੰਗਰੇਜ਼ ਫੌਜੀਆਂ ਨੂੰ ਕੰਟਰੋਲ ਕਰਨ ਨਾਲੋਂ ਹਿੰਦੁਸਤਾਨੀ ਫੌਜੀਆਂ ਨੂੰ ਕੰਟਰੋਲ ਕਰਨਾ ਕਿਤੇ ਵੱਧ ਆਸਾਨ ਸੀ। ਨਾਲੇ ਮਹਾਰਾਜੇ ਦੇ ਵਧੇਰੇ ਫੌਜੀ ਸਿੱਖ ਸਨ ਅਤੇ ਸਿੱਖ ਕੌਮ ਤੋਂ ਤਾਂ ਹਮੇਸ਼ਾ ਹੌਸਲੇ ਅਤੇ ਚੜ੍ਹਦੀ ਕਲਾ ਦੀ ਉਮੀਦ ਕੀਤੀ ਜਾਂਦੀ ਹੈ। ਇਸ ਗੱਲ ਤੋਂ ਮੁੱਕਰਿਆ ਨਹੀਂ ਜਾ ਸਕਦਾ ਕਿ ਤਕਰੀਬਨ ਹਰ ਯੁੱਧ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਬੜੀ ਬਹਾਦਰੀ ਨਾਲ ਲੜੀ ਹੈ। ਮਹਾਰਾਜੇ ਦੇ ਫੌਜੀ ਉੱਚੇ ਲੰਮੇ ਅਤੇ ਚੌੜੀ ਛਾਤੀ ਵਾਲੇ ਭਰਵੇਂ ਜਵਾਨ ਸਨ ਅਤੇ ਗਤੀ ਵਾਲੇ ਤੇ ਧੀਮੇ ਦੋਵਾਂ ਤਰ੍ਹਾਂ ਦੇ ਮਾਰਚਾਂ ਵਿੱਚ ਕਾਮਯਾਬ ਸਨ। ਉਹ ਲੰਮੇ ਸਫ਼ਰ ਵੀ ਕਰ ਸਕਦੇ ਸਨ ਅਤੇ ਇਹਨਾਂ ਸਫ਼ਰਾਂ ਵਿੱਚ ਭੋਰਾ ਵੀ ਔਖ ਮਹਿਸੂਸ ਕੀਤੇ ਬਿਨਾਂ ਹੱਸਦੇ ਖੇਡਦੇ ਰਹਿ ਸਕਦੇ ਸਨ। ਉਹ ਦੂਜੀਆਂ ਹਿੰਦੁਸਤਾਨੀ ਕੌਮਾਂ ਨਾਲੋਂ ਕੁਝ ਵੱਖਰੀ ਹੀ ਤਰ੍ਹਾਂ ਦੇ ਬੰਦੇ ਸਨ। ਉਹ ਹਰ ਹਾਲਤ ਵਿੱਚ ਖੁਸ਼ ਰਹਿਣ ਵਾਲੀ ਕੌਮ ਦੀ ਨੁਮਾਇੰਦਗੀ ਕਰਦੇ ਸਨ। ਕੰਪਨੀ ਦੀ ਫੌਜ ਨਾਲੋਂ ਸਿੱਖ ਫੌਜ ਵਿੱਚ ਇੱਕ ਵਾਧਾ ਇਹ ਸੀ ਕਿ ਇਸ ਨੂੰ ਇੱਕ ਥਾਂ ਤੋਂ ਦੂਜੀ ਥਾਂ ਲਿਜਾਣਾ ਬੜਾ ਸੌਖਾ ਸੀ। ਪਰੇਡ ਵਿੱਚ ਉਹਨਾਂ ਨਾਲ ਸਮਾਨ ਢੋਣ ਵਾਲਾ ਇੱਕ ਵੀ ਵਾਹਨ ਨਹੀਂ ਸੀ। ਆਪਣਾ ਸਮਾਨ ਉਹ ਆਪ ਚੁੱਕ ਕੇ ਲਿਆਏ ਸਨ। ਅਜਿਹੀ ਤੀਹ ਹਜ਼ਾਰ ਫੌਜ ਨੂੰ ਇੱਕ ਥਾਂ ਤੋਂ ਦੂਜੀ ਥਾਂ ਲਿਜਾਣ ਵਿੱਚ ਸਾਡੀ ਸਤਲੁਜ ਤੋਂ ਉਰਲੇ ਪਾਸੇ ਦੀ ਤਿੰਨ ਹਜ਼ਾਰ ਫੌਜ ਨਾਲੋਂ ਵੀ ਘੱਟ ਸਮੇਂ ਅਤੇ ਘੱਟ ਖਰਚ ਦੀ ਲੋੜ ਪੈਂਦੀ ਸੀ।
ਗਰਾਊਂਡ ਵਿਚਲੀ ਪਰੇਡ ਦੇਖਣ ਤੋਂ ਬਾਅਦ ਮੈਂ ਕੁਝ ਦੂਰੀ ਤੱਕ ਮਹਾਰਾਜੇ ਦੇ ਨਾਲ-ਨਾਲ ਤੁਰਿਆ। ਉਸ ਨੇ ਮੈਥੋਂ ਪੁੱਛਿਆ, "ਕੀ ਤੁਸੀਂ ਬਰਮਾ ਦੀ ਫੌਜ ਦੇਖੀ ਹੈ?" ਮੇਰੇ ਨਾਂਹ ਕਰਨ 'ਤੇ ਉਸ ਨੇ ਕਿਹਾ, "ਮੈਂ ਸੁਣਿਆ ਹੈ ਉਹ ਬੜੇ ਵਧੀਆ ਲੜਾਕੂ ਹਨ ਅਤੇ ਤੁਹਾਡੇ ਸਿਪਾਹੀਆਂ ਨੂੰ ਵੀ ਹਰਾ ਸਕਦੇ ਹਨ। ਉਹ ਸਿਰਫ਼ ਪਹਾੜੀ ਇਲਾਕੇ ਵਿੱਚ ਹੀ ਵਧੀਆ ਲੜ ਸਕਦੇ ਹਨ, ਅਜਿਹੇ ਮੈਦਾਨੀ ਇਲਾਕੇ ਵਿੱਚ ਨਹੀਂ ਲੜ ਸਕਣਗੇ। ਮੇਰਾ ਖ਼ਿਆਲ ਹੈ ਗੋਰਖਾ ਕੌਮ ਇੱਕ ਬਹਾਦਰ ਕੌਮ ਹੈ ਅਤੇ ਲੜਾਈ ਵਿੱਚ ਵੀ ਉਹ ਵਧੇਰੇ ਕਾਮਯਾਬ ਹਨ।" "ਤੁਸੀਂ ਠੀਕ ਆਖ ਰਹੇ ਹੋ," ਮਹਾਰਾਜੇ ਨੇ ਕਿਹਾ। "ਗੋਰਖੇ ਸੱਚਮੁੱਚ ਬਹਾਦਰ ਹਨ। ਮੈਂ ਲਾਹੌਰ ਵਿੱਚ ਉਹਨਾਂ ਦੀ ਇੱਕ ਰੈਜੀਮੈਂਟ ਕਾਇਮ ਕੀਤੀ ਹੈ। ਲਾਹੌਰ ਚੱਲ ਕੇ ਤੁਹਾਨੂੰ ਦਿਖਾਵਾਂਗਾ।" ਫਿਰ ਮਹਾਰਾਜੇ ਨੇ ਮੈਨੂੰ ਪੁੱਛਿਆ, "ਇਸ ਦੇਸ਼ ਵਿੱਚ ਤੁਹਾਡੀ ਕੁੱਲ ਕਿੰਨੀ ਫੌਜ ਹੈ?" "ਤਕਰੀਬਨ ਦੋ ਸੌ ਹਜ਼ਾਰ।" ਦੋ ਲੱਖ, ਮੈਨੂੰ ਇਹੋ ਦੱਸਿਆ ਗਿਆ ਸੀ। "ਪਰ ਤੁਸੀਂ ਆਪਣੀ ਸਾਰੀ ਫੌਜ ਨੂੰ ਇੱਕੋ ਵੇਲੇ ਕਿਸੇ ਇੱਕੋ ਮੈਦਾਨ ਵਿੱਚ ਇਕੱਠੀ ਨਹੀਂ ਕਰ ਸਕਦੇ?" "ਯਕੀਨਨ ਨਹੀਂ, ਤੇ ਇਸ ਦੀ ਲੋੜ ਵੀ ਨਹੀਂ। ਵੀਹ ਜਾਂ ਤੀਹ ਹਜ਼ਾਰ ਅੰਗਰੇਜ਼ ਫੌਜ ਹਿੰਦੁਸਤਾਨ ਦੇ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਮਾਰਚ ਕੱਢ ਸਕਦੀ ਹੈ ਅਤੇ ਉਸ ਨੂੰ ਰੋਕਣ ਦੀ ਕੋਈ ਹਿੰਮਤ ਨਹੀਂ ਕਰ ਸਕਦਾ।" "ਤੁਸੀਂ ਵਧੀਆ ਬੰਦੇ ਹੋ। ਚਲੋ ਇਹ ਦੱਸੋ ਕਿ ਇੱਕ ਅੰਗਰੇਜ਼ ਕਿੰਨੇ ਫਰਾਂਸੀਸੀਆਂ ਨੂੰ ਹਰਾ ਸਕਦਾ ਹੈ? ਇੰਗਲੈਂਡ ਦੇ ਸਕੂਲਾਂ ਵਿੱਚ ਤਾਂ ਬੱਚਿਆਂ ਨੂੰ ਇਹੋ ਪੜ੍ਹਾਇਆ ਜਾਂਦਾ ਹੈ ਕਿ ਇੱਕ ਅੰਗਰੇਜ਼ ਤਿੰਨ ਫਰਾਂਸੀਸੀਆਂ ਦੇ ਬਰਾਬਰ ਹੁੰਦਾ ਹੈ। ਤੇ ਇੱਕ ਅੰਗਰੇਜ਼ ਕਿੰਨੇ ਰੂਸੀਆਂ ਦੇ ਬਰਾਬਰ ਹੁੰਦਾ ਹੈ? ਫਰਾਂਸੀਸੀ ਰੂਸੀਆਂ ਨੂੰ ਹਰਾਉਂਦੇ ਹਨ ਅਤੇ ਅਸੀਂ ਫਰਾਂਸੀਸੀਆਂ ਨੂੰ ਹਰਾਉਂਦੇ ਹਾਂ। ਜੇ ਰੂਸੀ ਸਿੰਧ ਪਾਰ ਕਰਕੇ ਆ ਗਏ ਤਾਂ ਉਹਨਾਂ ਦਾ ਮੁਕਾਬਲਾ ਕਰਨ ਲਈ ਕਿਹੜੀ ਫੌਜ ਲਿਆਓਗੇ?" "ਉਹਨਾਂ ਨੂੰ ਪਿੱਛੇ ਧੱਕਣ ਲਈ ਅਸੀਂ ਮਹਾਰਾਜਾ ਸਾਹਿਬ ਨੂੰ ਸਾਡੀ ਫੌਜ ਦੀ ਮਦਦ ਕਰਨ ਲਈ ਸਿੱਖ ਫੌਜ ਭੇਜਣ ਲਈ ਬੇਨਤੀ ਕਰਾਂਗੇ।" "ਵਾਹ, ਵਾਹ, ਅਸੀਂ ਜ਼ਰੂਰ ਮਦਦ ਕਰਾਂਗੇ," ਮਹਾਰਾਜੇ ਨੇ ਖੁਸ਼ ਹੋ ਕੇ ਆਖਿਆ। ਮੈਂ ਮਹਾਰਾਜੇ ਤੋਂ ਉਸ ਦੀ ਗੋਰਖਾ ਰੈਜੀਮੈਂਟ ਬਾਰੇ ਕੁਝ ਹੋਰ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਪੁੱਛਣਾ ਚਾਹੁੰਦਾ ਸਾਂ ਕਿ ਉਹ ਗੋਰਖਿਆਂ ਨੂੰ ਭਰਤੀ ਕਰਨ ਵੇਲੇ ਕਿਹੜੀ ਨੀਤੀ ਅਪਣਾਉਂਦਾ ਹੈ। ਅਸੀਂ ਜਦੋਂ ਗੋਰਖਿਆਂ ਨੂੰ ਭਰਤੀ ਕਰਨ ਲੱਗੇ ਸਾਂ ਤਾਂ ਸਾਨੂੰ ਆਪਣੀਆਂ ਦੋ ਕੰਪਨੀਆਂ ਦੀ ਸਖ਼ਤ ਨਾਰਾਜ਼ਗੀ ਝੱਲਣੀ ਪਈ, ਕਿਉਂਕਿ ਸਾਡੇ ਫੌਜੀ ਗੋਰਖਿਆਂ ਨਾਲ ਈਰਖਾ ਕਰਦੇ ਸਨ। ਮਹਾਰਾਜੇ ਨੇ ਦੱਸਿਆ ਕਿ ਇਹ ਸਮੱਸਿਆ ਉਸ ਨੂੰ ਵੀ ਆਈ ਸੀ। ਉਸ ਨੇ ਇਸ ਰੈਜੀਮੈਂਟ ਨੂੰ ਤਨਖ਼ਾਹ ਦੂਜਿਆਂ ਨਾਲੋਂ ਵੱਧ ਦਿੱਤੀ ਸੀ ਅਤੇ ਦੂਜੀਆਂ ਰੈਜੀਮੈਂਟਾਂ ਵਿਚਲੀ ਈਰਖਾ ਨੂੰ ਵੀ ਕੰਟਰੋਲ ਕਰਨ ਵਿੱਚ ਉਹ ਸਫਲ ਹੋਇਆ ਸੀ। ਮੈਨੂੰ ਇਸ ਗੱਲ ਦਾ ਪਤਾ ਸੀ ਕਿ ਬਾਰਾਂ ਗੋਰਖਿਆਂ ਵਰ।
ਵਰਗੇ ਨਜ਼ਰ ਆਉਂਦੇ ਬੰਦਿਆਂ ਵਿੱਚੋਂ ਮਸਾਂ ਇੱਕ ਬੰਦਾ ਅਸਲੀ ਗੋਰਖਾ ਹੁੰਦਾ ਹੈ। ਇਹਨਾਂ 'ਚੋਂ ਵਧੇਰੇ ਬੰਦੇ ਕਸ਼ਮੀਰ 'ਚੋਂ ਆਉਂਦੇ ਹਨ। ਇਹ ਛੋਟੇ ਕੱਦ ਦੇ ਅਤੇ ਚੁਸਤ ਹੁੰਦੇ ਹਨ। ਇਹ ਲੋਕ ਪਹਾੜੀ ਇਲਾਕੇ ਵਿਚਲੀ ਜੰਗ ਵਿੱਚ ਬੜੇ ਫਾਇਦੇਮੰਦ ਹੁੰਦੇ ਹਨ। ਸਾਡੀ ਇਸ ਵਿਚਾਰ ਚਰਚਾ ਨੂੰ ਸਮੇਟਦੇ ਹੋਏ ਮਹਾਰਾਜੇ ਨੇ ਮੈਨੂੰ ਅਗਲੇ ਦਿਨ ਆਉਣ ਅਤੇ ਉਸ ਦਾ ਤੋਪਖਾਨਾ ਦੇਖਣ ਦਾ ਸੱਦਾ ਦਿੱਤਾ। ਮੈਂ ਇਹ ਸੱਦਾ ਪ੍ਰਵਾਨ ਕਰ ਲਿਆ। ਮੈਂ ਸਲਾਮ ਬੁਲਾਈ ਅਤੇ ਆਪਣੇ ਟੈਂਟ ਵਿੱਚ ਵਾਪਸ ਆ ਗਿਆ। ਇਸ ਰੋਜ਼ਨਾਮਚੇ ਵਿੱਚ ਮਹਾਰਾਜੇ ਦੁਆਰਾ ਪੁੱਛੇ ਗਏ ਸਾਰੇ ਸਵਾਲ ਦਰਜ ਕਰਨੇ ਮੁਸ਼ਕਲ ਹਨ, ਕਿਉਂਕਿ ਉਸਨੇ ਇੰਨੇ ਜ਼ਿਆਦਾ ਸਵਾਲ ਪੁੱਛੇ ਕਿ ਅੱਧੇ ਤਾਂ ਮੈਨੂੰ ਯਾਦ ਹੀ ਨਹੀਂ ਰਹੇ। ਜਿੰਨੇ ਕੁ ਯਾਦ ਰਹੇ, ਉਹ ਲਿਖ ਦਿੱਤੇ ਹਨ। ਦੋ ਜੂਨ ਸਵੇਰੇ ਘੋੜਸਵਾਰੀ ਕਰਦਿਆਂ ਮੈਂ ਸ਼ੇਰ ਸਿੰਘ ਨੂੰ ਮਿਲਿਆ। ਉਹ ਆਪਣੇ ਦੋ ਸੌ ਘੋੜਸਵਾਰਾਂ ਨਾਲ ਦੀਨਾਨਗਰ ਤੋਂ ਦਸ ਕੁ ਮੀਲ ਦੂਰ ਇੱਕ ਜੰਗਲ ਵੱਲ ਚੀਤੇ ਦੇ ਸ਼ਿਕਾਰ ਲਈ ਜਾ ਰਿਹਾ ਸੀ। ਇਸ ਚੀਤੇ ਨੇ ਨੇੜੇ-ਤੇੜੇ ਦੇ ਇਲਾਕੇ ਵਿੱਚ ਬੜੀ ਤਬਾਹੀ ਮਚਾ ਰੱਖੀ ਸੀ। ਉਸ ਨੇ ਵਾਅਦਾ ਕੀਤਾ ਕਿ ਜੇਕਰ ਅੱਜ ਚੀਤਾ ਕਾਬੂ ਨਾ ਆਇਆ ਤਾਂ ਉਹ ਸ਼ਾਮ ਨੂੰ ਮੈਨੂੰ ਸੁਨੇਹਾ ਭੇਜੇਗਾ ਅਤੇ ਕੱਲ੍ਹ ਸਵੇਰੇ ਮੈਨੂੰ ਵੀ ਆਪਣੇ ਨਾਲ ਸ਼ਿਕਾਰ 'ਤੇ ਲੈ ਚੱਲੇਗਾ। ਮੈਨੂੰ ਵੀ ਇਹ ਸੱਦਾ ਚੰਗਾ ਲੱਗਾ। ਮੈਨੂੰ ਚੀਤਾ ਵੇਖਣ ਦਾ ਅਤੇ ਆਪਣੇ ਹੱਥੀਂ ਇਸ ਉੱਪਰ ਫਾਇਰ ਕਰਨ ਦਾ ਮੌਕਾ ਮਿਲਣਾ ਸੀ। ਰੋਜ਼ਾਨਾ ਵਾਂਗ ਅੱਜ ਸ਼ਾਮ ਨੂੰ ਵੀ ਹਸੀਨ ਕੁੜੀਆਂ ਦਾ ਨਾਚ ਅਤੇ ਆਤਿਸ਼ਬਾਜ਼ੀ ਦੇਖਣ ਦਾ ਮੌਕਾ ਮਿਲਿਆ। ਅਗਲਾ ਦਿਨ ਤਿੰਨ ਜੂਨ ਮਹਾਰਾਜੇ ਨਾਲ ਉਸ ਦੇ ਤੋਪਖਾਨਾ ਗਰਾਊਂਡ ਵਿੱਚ ਪਹੁੰਚਿਆ। ਉੱਥੇ ਮੈਂ ਘੋੜਿਆਂ ਨਾਲ ਖਿੱਚੀਆਂ ਜਾਣ ਵਾਲੀਆਂ ਬਾਰਾਂ ਤੋਪਾਂ ਵੇਖੀਆਂ, ਜੋ ਵੱਖ-ਵੱਖ ਪੱਧਰ ਦੀਆਂ ਸਨ ਅਤੇ ਪੂਰੀ ਤਰ੍ਹਾਂ ਨਾਲ ਲੈਸ ਕਰਕੇ ਘੋੜਿਆਂ ਨਾਲ ਜੋੜੀਆਂ ਹੋਈਆਂ ਸਨ। ਇਹ ਤੋਪਾਂ ਇੱਕ ਤਰ੍ਹਾਂ ਨਾਲ ਤੋਪਖਾਨੇ ਤੋਂ ਖਾਰਜ ਕੀਤੀਆਂ ਹੋਈਆਂ ਸਨ ਅਤੇ ਮਹਾਰਾਜੇ ਦੀਆਂ ਯਾਤਰਾਵਾਂ ਦੌਰਾਨ ਕਾਫ਼ਲੇ ਨਾਲ ਚੱਲਣ ਲਈ ਹੀ ਵਰਤੀਆਂ ਜਾਂਦੀਆਂ ਸਨ। ਉਸ ਦਾ ਅਸਲ ਤੋਪਖਾਨਾ ਲਾਹੌਰ ਵਿੱਚ ਸੀ, ਜੋ ਬਹੁਤ ਵੱਡਾ ਅਤੇ ਬਹੁਤ ਵਧੀਆ ਸੀ। ਲਾਹੌਰ ਵਾਲੇ ਤੋਪਖਾਨੇ ਵਿੱਚ ਹਰ ਤਰ੍ਹਾਂ ਦੀਆਂ ਤੋਪਾਂ ਸਨ ਅਤੇ ਮਹਾਰਾਜਾ ਇਸ ਤੋਪਖਾਨੇ ਵੱਲ ਖਾਸ ਧਿਆਨ ਦਿੰਦਾ। ਤੋਪਾਂ ਰਾਹੀਂ ਉਸ ਦੀ ਆਪਣੀ ਬਰੂਦ ਫੈਕਟਰੀ ਵਿੱਚ ਬਣੇ ਗੋਲੇ ਦਾਗਣ ਦੀ ਪ੍ਰੈਕਟਿਸ ਕੀਤੀ ਜਾ ਰਹੀ ਸੀ। ਪੰਜ ਸੌ ਗਜ਼ ਤੋਂ ਗੋਲੇ ਠੀਕ ਤਰ੍ਹਾਂ ਨਾਲ ਨਹੀਂ ਦਾਗੇ ਜਾ ਰਹੇ ਸਨ, ਜਦੋਂ ਕਿ ਅੱਠ ਸੌ ਅਤੇ ਬਾਰਾਂ ਸੌ ਗਜ਼ ਦੀ ਦੂਰੀ 'ਤੇ ਡਿੱਗਣ ਵਾਲੇ ਗੋਲਿਆਂ ਦੀ ਮਾਰ ਜ਼ਬਰਦਸਤ ਸੀ। ਬਹੁਤੇ ਗੋਲੇ ਸਹੀ ਨਿਸ਼ਾਨੇ 'ਤੇ ਡਿੱਗ ਰਹੇ ਸਨ। ਜਦੋਂ ਕੋਈ ਗੋਲਾ ਸਹੀ ਨਿਸ਼ਾਨੇ ਡਿੱਗਦਾ ਸੀ ਤਾਂ ਮਹਾਰਾਜਾ ਮੇਰੇ ਵੱਲ ਵੇਖ ਕੇ ਆਖਦਾ ਸੀ, "ਮੇਰਾ ਖ਼ਿਆਲ ਹੈ ਗੋਲੇ ਦੋਸਤ ਮੁਹੰਮਦ ਉੱਪਰ ਸਹੀ ਨਿਸ਼ਾਨਾ ਲਗਾਉਣਗੇ।" ਪ੍ਰੈਕਟਿਸ ਖ਼ਤਮ ਹੋਣ ਤੋਂ ਬਾਅਦ ਅਸੀਂ ਥੋੜ੍ਹਾ ਸਮਾਂ ਇਕੱਠਿਆਂ ਘੋੜਸਵਾਰੀ ਕੀਤੀ। ਧੁੱਪ ਪਿੰਡੇ ਨੂੰ ਲੂੰ ਲੱਗ ਪਈ ਸੀ। ਮੈਂ ਆਪਣੇ ਡੇਰੇ ਤੋਂ ਵਾਪਸ ਆ ਗਿਆ। ਨਾਸ਼ਤਾ ਬੜਾ ਲੇਟ ਹੋ ਗਿਆ ਸੀ। ਸ਼ੇਰ ਸਿੰਘ ਨੇ ਸ਼ਾਮ ਨੂੰ ਸ਼ਿਕਾਰ ਮੁਹਿੰਮ ਤੋਂ ਵਾਪਸ ਆ ਕੇ ਦੱਸਿਆ ਕਿ ਚੀਤੇ ਵਾਲੀ ਤਾਂ ਐਵੇਂ ਅਫਵਾਹ ਹੀ ਸੀ। ਦੋ ਦਿਨਾਂ ਦੀ ਮੁਹਿੰਮ ਦੌਰਾਨ ਉਸਨੇ ਕੋਈ ਚੀਤਾ ਨਹੀਂ ਵੇਖਿਆ। ਉਹ ਬਸ ਹਿਰਨਾਂ ਦਾ ਸ਼ਿਕਾਰ ਹੀ ਕਰਦਾ ਰਿਹਾ ਹੈ ਅਤੇ ਗਰਮੀ ਨੇ ਉਸ ਨੂੰ ਅੱਧ ਮੋਇਆ ਕਰ ਦਿੱਤਾ ਹੈ। ਸ਼ਾਮ ਵੇਲੇ ਮਹਾਰਾਜੇ ਨੇ ਫ਼ਕੀਰ ਅਜ਼ੀਜ਼ੁੱਦੀਨ ਦੇ ਹੱਥ ਲਿਖਤੀ ਸੁਨੇਹਾ ਭੇਜ ਕੇ ਡਾਕਟਰ ਡਰਮੋਡ ਨੂੰ ਬੁਲਾਇਆ। ਮਹਾਰਾਜਾ ਆਪਣੀ ਸਿਹਤ ਬਾਰੇ ਡਾਕਟਰ ਦੀ ਸਲਾਹ ਲੈਣੀ ਚਾਹੁੰਦਾ ਸੀ। ਡਾਕਟਰ ਨੇ ਕਾਫ਼ੀ ਸਮਾਂ ਲਾ ਕੇ ਮਹਾਰਾਜੇ ਦਾ ਮੁਆਇਨਾ ਕੀਤਾ ਅਤੇ ਕੁਝ ਦਵਾਈਆਂ ਲਿਖ ਦਿੱਤੀਆਂ। ਮਹਾਰਾਜੇ ਦੀ ਇਹ ਆਦਤ ਹੀ ਬਣ ਗਈ ਸੀ ਕਿ ਉਸ ਨੂੰ ਜਿਹੜਾ ਵੀ ਡਾਕਟਰ, ਵੈਦ ਜਾਂ ਹਕੀਮ ਮਿਲਦਾ ਸੀ, ਉਹ ਉਸੇ ਨਾਲ ਆਪਣੀ ਸਿਹਤ ਬਾਰੇ ਮਸ਼ਵਰਾ ਕਰਨ ਲੱਗ ਪੈਂਦਾ ਸੀ, ਪਰ ਨਾ ਤਾਂ ਦਵਾਈ ਖਾਂਦਾ ਸੀ ਤੇ ਨਾ ਹੀ ਡਾਕਟਰੀ ਹਦਾਇਤਾਂ ਦੀ ਪਾਲਣਾ ਕਰਦਾ ਸੀ। ਉਸ ਦੀ ਆਦਤ ਸੀ ਕਿ ਆਪ ਦਵਾਈ ਖਾਣ ਤੋਂ ਪਹਿਲਾਂ ਕਿਸੇ ਹੋਰ ਨੂੰ ਖਵਾ ਕੇ ਵੇਖਦਾ ਸੀ। ਉਸ ਦੀ ਦਵਾਈ ਉਸ ਦੀ ਹਾਜ਼ਰੀ ਵਿੱਚ ਉਸਦੇ ਕਿਸੇ ਸਰਦਾਰ ਨੂੰ ਖਾਣੀ ਪੈਂਦੀ ਸੀ। ਫਿਰ ਉਸ ਸਰਦਾਰ ਨੂੰ ਘਰ ਭੇਜ ਦਿੱਤਾ ਜਾਂਦਾ ਸੀ ਅਤੇ ਦੂਜੇ ਦਿਨ ਪਤਾ ਕੀਤਾ ਜਾਂਦਾ ਸੀ ਕਿ ਦਵਾਈ ਨੇ ਕੀ ਅਸਰ ਕੀਤਾ ਹੈ, ਦਵਾਈ ਖਾਣ ਵਾਲਾ ਬੰਦਾ ਮਰ ਗਿਆ ਕਿ ਬਚ ਗਿਆ। ਅੱਜ ਵੀ ਇਸੇ ਤਰ੍ਹਾਂ ਹੋਇਆ। ਡਾਕਟਰ ਡਰਮੋਡ ਆਪਣੇ ਕੋਲੋਂ ਜਿਹੜੀ ਦਵਾਈ ਮਹਾਰਾਜੇ ਨੂੰ ਫੜਾ ਆਇਆ ਸੀ, ਉਹ ਦਵਾਈ ਮਹਾਰਾਜੇ ਦੀ ਹਾਜ਼ਰੀ ਵਿੱਚ ਉਸਦੇ ਇੱਕ ਦਰਬਾਰੀ ਨੂੰ ਖਾਣੀ ਪਈ। ਦਵਾਈ ਖਵਾਉਣ ਤੋਂ ਬਾਅਦ ਉਸ ਦਰਬਾਰੀ ਨੂੰ ਇਹ ਹਦਾਇਤ ਦੇ ਕੇ ਘਰ ਭੇਜ ਦਿੱਤਾ ਗਿਆ ਕਿ ਉਹ ਅਗਲੇ ਦਿਨ ਦਵਾਈ ਦੇ ਅਸਰ ਬਾਰੇ ਸੂਚਿਤ ਕਰੇ। ਲਓ ਜੀ, ਅੱਜ ਵਾਲਾ ਅਧਿਆਇ ਇੱਥੇ ਹੀ ਖਤਮ ਕਰਦੇ ਹਾਂ। ਕੱਲ੍ਹ ਨੂੰ ਨਵਾਂ ਅਧਿਆਇ ਸ਼ੁਰੂ ਕਰਾਂਗੇ, ਨਵਾਂ ਇਤਿਹਾਸ ਲੈ ਕੇ ਹਾਜ਼ਰ ਹੋਵਾਂਗੇ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਈਆਂ ਹੋਣਗੀਆਂ। ਇਹ ਜੋ ਕਿਤਾਬ ਲਿਖੀ ਅੰਗਰੇਜ਼ ਨੇ, ਲੇਖਕ ਨੇ ਲਿਖੀ ਆਪਣੇ ਵੱਲੋਂ, ਜੋ ਉਸਨੇ ਗੱਲਾਂ ਲਿਖੀਆਂ, ਇਤਿਹਾਸ ਲਿਖਿਆ ਹੈ। ਅੱਗੇ ਸਾਰੀ ਕਿਤਾਬ ਪੜ੍ਹ ਕੇ ਆਪਾਂ ਐਂਡ 'ਤੇ ਜਾ ਕੇ ਇਹਦਾ ਸਿੱਟਾ ਕੱਢਾਂਗੇ ਕਿ ਅੰਗਰੇਜ਼ ਕੀ ਲਿਖਣਾ ਚਾਹੁੰਦਾ ਸੀ, ਉਸਨੇ ਕੀ ਸਿੱਟਾ ਕੱਢਿਆ। ਅਤੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਅੱਗੇ ਤੋਂ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ ਸੁਣਨ ਸੁਣਾਉਣ ਦੀ ਸੋਝੀ ਬਖਸ਼ਣ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।